ਬੱਕਰੀ ਤਾਂ ਬਹੁਤ ਵਧੀਆ ਧੰਦਾ ਜੇ ਕੋਈ ਵਧੀਆ ਢੰਗ ਨਾਲ ਕਰੇ ਤਾਂ।
ਹੂੰ ਹੂੰ
ਤੇਈ ਚੌਵੀ ਕਿੱਲੇ ਪੈਲੀ ਹੈ ਮੇਰੇ ਕੋਲੇ, ਠੀਕ ਆ ਸਾਰਾ।
ਹੂੰ ਹੂੰ
ਉਹ ਫਿਰ ਵੀ ਤੈਨੂੰ ਬੱਕਰੀਆਂ ਵਾਲਾ ਆਖਿਆ ਕਰਨਗੇ, ਮੈਂ ਆਖਿਆ ਕੋਈ ਆਖੀ ਮੈਨੂੰ ਕੀ ਫਰਕ ਪੈਂਦਾ।
ਹੂੰ ਹੂੰ ਔਰ
ਉਹ ਤਾਂ ਸੂਪੂਗੀ ਸਾਉਣ ਚ, ਇਹ ਸੂਗੀ ਅਗਲੇ ਮੱਘਰ ਚ, ਤੇ ਇਹ ਲੱਖ ਲੱਖ ਦੇ ਆਸੇ-ਪਾਸੇ ਹੈ ਵੀ।
ਹੂੰ ਹੂੰ
ਇਹ ਮੁਸ਼ਕ ਤਾਂ ਉਦੋਂ ਆਉਂਦਾ ਜਦੋਂ ਤੁਸੀਂ ਉਹਨੂੰ ਸਾਂਭਦੇ ਨਹੀਂ। ਜੇ ਬੰਦਾ ਵੀ ਨਾ ਨਹਾਵੇ ਉਹਦੇ ਚੋਂ ਵੀ ਆਉਣ ਲੱਗ ਪੈਂਦਾ।
ਹੂੰ
ਤੇ ਜੇ ਇਹਨਾਂ ਨੂੰ ਤੁਸੀਂ ਖੁੱਲੇ ਥਾਂ ਰੱਖੋ, ਚੰਗੀ ਸਫਾਈ ਰੱਖੋ, ਹੁਣ ਰੋਜ਼ ਤੜਕੇ ਬੋਕਰ ਮਾਰੋ ਤੇ ਫਿਰ ਮੁਸ਼ਕ ਕਿੱਥੋਂ ਆਉਣਾ?
ਹੂੰ ਸਹੀ ਹੈ ਬਾਈ। ਹੂੰ ਹੂੰ ਹੂੰ
ਮੁਸ਼ਕ ਤਾਂ ਉਦੋਂ ਆਉਣਾ ਜਦੋਂ ਤੁਸੀਂ ਮਹੀਨਾ ਭਰ ਵਾੜੀ ਨਹੀਂ ਸਾਂਭਦੇ। ਇਹ ਤੁਹਾਡੇ ਸਾਹਮਣੇ ਖੜਾ ਸਿੰਗ ਜਾਂਦੇ ਨੇ ਇਹਦੇ ਨਾਲ ਦੀ, ਹੈਂ ਕੰਨ ਹੈ, ਬਾਕੀ ਇਹਦਾ ਹੋਰ ਮਤਲਬ ਇਹਦੇ ਨੱਕ ਦੀ ਆ ਜਿਹੜੀ ਹੱਡੀ ਹੈ ਇਹ ਬਹੁਤ ਪਛਾਣ ਹੁੰਦੀ ਹੈ।
ਹੂੰ ਠੀਕ ਹੈ ਜੀ। ਹੂੰ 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 ਅੱਛਾ,
ਇਹ ਆ ਆ ਵੇਖੋ, ਇਹਦੇ ਨੱਕ ਦੀ ਇੱਥੇ ਹੱਡੀ ਹੈ ਨਹੀਂ।
ਠੀਕ ਹੈ। ਅੱਛਾ।
ਤੁਹਾਡੀ ਜੇਬ ਜੇਬ ਕੰਮ ਕਰਦੀ ਆ, ਸਾਰੇ ਹੀ ਤੁਹਾਡੇ ਰਿਸ਼ਤੇਦਾਰ ਆ, ਸਾਰੇ ਹੀ ਸੱਜਣ ਆ।
ਹੂੰ ਹੂੰ
ਜਦੋਂ ਤੁਹਾਡੀ ਜੇਬ 'ਚ ਕੁਛ ਨਾ, ਨਾ ਕੋਈ ਸੱਜਣਾ ਨਾ ਕੋਈ ਰਿਸ਼ਤੇਦਾਰ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਖੇਤੀਬਾੜੀ ਦੀ ਗੱਲ ਕਰੀਏ ਤਾਂ ਬਹੁਤ ਕਿਸਾਨ ਫਸਲੀ ਚੱਕਰ ਦੇ ਵਿੱਚ ਫਸੇ ਹੈ ਤੇ ਬਹੁਤੇ ਕਿਸਾਨ ਕੋਈ ਹੋਰ ਸਹਾਇਕ ਧੰਦੇ ਕਰਦੇ ਆ। ਐਦਾਂ ਦੇ ਸਹਾਇਕ ਧੰਦਿਆਂ ਦੇ ਵਿੱਚੋਂ ਇੱਕ ਧੰਦਾ ਹੈ bakri palan ਦਾ, ਤੁਸੀਂ ਪਿੱਛੇ ਦੇਖ ਰਹੇ ਹੋਵੋਗੇ। ਅੱਜ ਗੱਲਬਾਤ ਕਰਵਾਵਾਂਗੇ ਬਾਈ ਹਰਦੀਪ ਹੋਰਾਂ ਨਾਲ। ਕੰਮ ਐਡਾ ਘੈਂਟ ਆ ਮਿੱਤਰੋ ਵੀ ਕੁਛ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ ਤੇ ਤੁਹਾਨੂੰ ਇੱਕ ਸਾਲ ਦੇ ਵਿੱਚ ਆਮਦਨ ਦੀ ਗੱਲ ਕਰੀਏ ਤਾਂ ਦੋ ਲੱਖ ਰੁਪਏ ਉਹੀ ਤੁਰਦਿਆਂ ਫਿਰਦਿਆਂ ਨੂੰ ਹੀ ਬਣ ਜਾਂਦਾ, ਬਾਈ ਹੋਰਾਂ ਦਾ ਕਹਿਣਾ। ਤੇ ਜੇ ਬੱਕਰੀਆਂ ਦੀ ਗੱਲ ਕਰੀਏ ਤੇ ਬੱਕਰੀਆਂ ਵੀ ਬਾਈ ਕਹਿੰਦਾ ਵੀ ਇੱਕ ਲੱਖ ਦੀਆਂ ਦੋ ਹੀ ਆਉਂਦੀਆਂ, ਜੇ ਕੋਈ ਵਧੀਆ ਉਦੋਂ ਵੀ ਵਧੀਆ ਲੈਣੀ ਆ ਤੇ ਫਿਰ ਬੱਕਰੀਆਂ ਦੀ ਕੀਮਤ ਤਾਂ ਲੱਖ ਦੋ ਲੱਖ ਤੋਂ ਉੱਪਰ ਵੀ ਵੱਧ ਜਾਂਦੀ ਆ। ਆਓ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਬਸ ਠੀਕ ਹੈ ਜੀ,
ਠੀਕ ਹੋ ਜੀ? ਸਿਹਤਾਂ ਕਿਵੇਂ ਹੈ?
ਵਧੀਆ ਵਧੀਆ, ਕਿਰਪਾ ਮਾਲਕ।
ਠੀਕ ਹੈ। ਇਹ ਬਾਈ ਸਭ ਤੋਂ ਪਹਿਲਾਂ ਮੈਂ ਸਵਾਲ ਇਹ ਕਰੂੰਗਾ ਕਿ ਜਿਹੜਾ ਇਹ ਬੱਕਰੀਆਂ ਵਾਲਾ ਕੰਮ ਆ, ਇਹ ਜ਼ਿਮੀਂਦਾਰਾਂ ਨੇ ਕਦੋਂ ਤੋਂ ਸ਼ੁਰੂ ਕਰ ਲਿਆ?
ਹੂੰ ਹਾਂ ਹਾਂ
ਕਿਉਂਕਿ ਬਹੁਤ ਬੰਦੇ ਕਹਿੰਦੇ ਆ ਜੀ ਬੱਕਰੀਆਂ ਚੋਂ ਮੁਸ਼ਕ ਆਉਂਦਾ ਹੈ, ਇਹ ਐਦਾਂ ਹੁੰਦਾ ਜਾਂ ਉਹ ਹੁੰਦਾ, ਕਿਉਂਕਿ ਅਕਸਰ ਕਿਸਾਨਾਂ ਦੀ ਗੱਲ ਕਰੀਏ ਇੱਕ ਫਸਲੀ ਚੱਕਰ 'ਚ ਫਸੇ ਆਪਾਂ।
ਇਹ ਮੁਸ਼ਕ ਤਾਂ ਉਦੋਂ ਆਉਂਦਾ ਜਦੋਂ ਤੁਸੀਂ ਉਹਨੂੰ ਸਾਂਭਦੇ ਨਹੀਂ। ਜੇ ਬੰਦਾ ਵੀ ਨਾ ਨਹਾਵੇ ਉਹਦੇ ਚੋਂ ਵੀ ਆਉਣ ਲੱਗ ਪੈਂਦਾ।
ਹੂੰ
ਤੇ ਜੇ ਇਹਨਾਂ ਨੂੰ ਤੁਸੀਂ ਖੁੱਲੇ ਥਾਂ ਰੱਖੋ, ਚੰਗੀ ਸਫਾਈ ਰੱਖੋ, ਹੁਣ ਰੋਜ਼ ਤੜਕੇ ਬੋਕਰ ਮਾਰੋ ਤੇ ਫਿਰ ਮੁਸ਼ਕ ਕਿੱਥੋਂ ਆਉਣਾ?
ਹੂੰ ਸਹੀ ਹੈ ਬਾਈ। ਹੂੰ ਹੂੰ ਹੂੰ
ਮੁਸ਼ਕ ਤਾਂ ਉਦੋਂ ਆਉਣਾ ਜਦੋਂ ਤੁਸੀਂ ਮਹੀਨਾ ਭਰ ਵਾੜੀ ਨਹੀਂ ਸਾਂਭਦੇ, ਉਦੋਂ ਮੁਸ਼ਕ ਆਉਂਦਾ।
ਹੂੰ
ਹੋਰ ਬੱਕਰੀ 'ਚੋਂ ਕੋਈ ਮੁਸ਼ਕ ਨਹੀਂ ਆਉਂਦਾ ਕਿਸੇ ਤਰ੍ਹਾਂ ਦਾ।
ਹੂੰ
ਬੱਕਰੀ ਤਾਂ ਬਹੁਤ ਵਧੀਆ ਧੰਦਾ ਜੇ ਕੋਈ ਵਧੀਆ ਢੰਗ ਨਾਲ ਕਰੇ ਤਾਂ।
ਹੂੰ ਹੂੰ ਕਿੰਨੀਆਂ ਬੱਕਰੀਆਂ ਬਈ ਆਪਣੇ ਕੋਲੇ? ਆਜੋ ਤੁਰਦੇ ਫਿਰਦੇ ਹੀ ਗੱਲ ਕਰਦੇ ਹਾਂ।
ਹੁਣ ਐਸ ਕੋਲੇ ਐਸ ਕੋਲੇ ਮੇਰੇ ਕੋਲੇ ਚਾਲੀ ਪੰਜਾਹ ਪੰਜਾਹ ਕੁ ਨਗ ਆ,
ਅੱਛਾ ਠੀਕ ਹੈ, ਚਾਲੀ ਪੰਜਾਹ ਨਗ ਹੈ।
ਪੰਜਾਹ ਪੰਜਾਹ ਤੋਂ ਉੱਪਰ ਹੀ ਆ, ਇੱਕ ਦੋ ਛੋਟੇ ਮੇਮਣੇ ਪਾ ਕੇ।
ਹੂੰ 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 ਤੇ ਬਈ ਜਿਵੇਂ ਬੱਕਰੀਆਂ ਦੀ ਗੱਲ ਕਰੀਏ, ਜਿਵੇਂ ਮੱਝਾਂ ਦੀ ਗੱਲ ਕਰੀਏ, ਘੋੜਿਆਂ ਦੀ ਦਸ ਦਸ ਲੱਖ ਤੇ ਚੱਲ ਜਾਂਦੀਆਂ, ਬੱਕਰੀਆਂ ਵੀ ਜਾਂਦੀਆਂ ਇਹ ਪੰਜ ਪੰਜ ਲੱਖ ਤੇ ਮੈਂ ਸੁਣਿਆ।
ਉਹ ਕੋਈ ਕੋਈ ਜਾਂਦੀ ਹੈ, ਪਰ ਉਹ ਆਮ ਨਹੀਂ ਆ।
ਹੂੰ ਹੂੰ
ਆਹ ਬੱਕਰੀ ਚਾਲੀ ਪੰਜਾਹ ਬੱਕਰੀ ਦੀ ਆਮ ਕੀਮਤ ਹੈਗੀ ਹੈ ਚੰਗੀ ਬੱਕਰੀ ਦੀ।
ਹੂੰ ਹੂੰ ਠੀਕ ਹੈ। ਇੱਕ ਇੱਕ ਬਈ ਹੂੰ ਹੂੰ ਠੀਕ ਹੈ।
ਇਹਦੇ ਨਾਲ ਹੁਣ ਜਿਵੇਂ ਵੇਖੋ, ਮੈਂ ਆਹ ਦੋ ਵੱਛੀਆਂ ਰੱਖੀਆਂ, ਉਹ ਵੱਛੀ ਮੇਰੀ ਪਰਲੀ ਸੂਣ ਵਾਲੀ ਆ।
ਹੂੰ
ਮੈਂ ਉਹ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਦੋਨੇ ਵੱਛੀਆਂ ਲਿਆਇਆ ਸੀ ਪਿਛਲੇ ਸਾਲ।
ਠੀਕ ਠੀਕ ਹੈ। ਆ
ਇਹ ਹੁਣ ਦੋਨੇ ਸੂਣ ਵਾਲੀਆਂ ਤੇ ਇਹ ਵੀ ਨਾਲ ਹੀ ਇੱਥੇ ਤੁਰੀਆਂ ਫਿਰਦੀਆਂ ਪਲ ਜਾਣੀਆਂ।
ਹੂੰ, ਆ ਵੀ ਬਈ ਬਹੁਤ ਸੋਹਣੀ ਹੈ ਹਨਾ। ਹੂੰ, ਇਹ ਤਾਂ ਹੈਗਾ ਆ ਆ ਵੀ ਬਹੁਤ ਸੋਹਣੀ ਆ ਹਨਾ ਬਈ, ਉਰਲੇ ਪਾਸੇ ਜਿਹੜੀ ਵੱਛੀ ਆ।
ਹਾਂ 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 ਟੌਪ ਦੀਆਂ ਵੱਛੀਆਂ ਇਹ ਜਦੋਂ ਸੂਣਗੀਆਂ, ਉਹ ਤਾਂ ਸੂਪੂਗੀ ਸਾਉਣ ਚ, ਇਹ ਸੂਗੀ ਅਗਲੇ ਮੱਘਰ ਚ, ਤੇ ਇਹ ਲੱਖ ਲੱਖ ਦੇ ਆਸੇ ਪਾਸੇ ਹੈ ਵਿੱਚ ਹੀ ਇੱਥੇ ਪਲ ਪੁਲ ਜਾਂਦੀਆਂ, ਪੱਠੇ ਪਾਤੇ ਤੇ ਤੋਰਾ
ਹੂੰ, ਤੇ ਬਈ ਇੱਕ ਹੂੰ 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 ਵੀ ਨਾਲੇ ਤਾਂ ਜਿਹੜੇ ਬੰਦੇ ਮੱਝਾਂ ਰੱਖਦੇ ਆ, ਮੱਝਾਂ ਰੱਖ ਲਓ ਭਾਵੇਂ ਗਾਵਾਂ ਰੱਖ ਲਓ, ਵਿੱਚੇ ਫਿਰਦੀਆਂ ਰਹਿਣਗੀਆਂ ਹੈ, ਵਿੱਚੇ ਪਲ ਜਾਂਦੀਆਂ।
ਮਤਲਬ ਵਿੱਚ ਹੀ ਫਿਰਦੀਆਂ। ਹਾਂ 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 ਬਸ ਕੋਈ ਮਾੜਾ ਜਿਹਾ ਸਹੂਲਤ ਚਾਹੀਦੀ।
ਹੂੰ, ਆ ਵੇਖੀ ਬਈ ਉਧਰ ਨੂੰ ਹੋਈ।
ਹਟ ਜਾ ਵੀਰੇ, ਹਟ ਜਾ।
ਇਹ ਬਾਈ ਇੱਕ ਗੱਲ ਹੋਰ, ਇਹ ਜਿਹੜੀਆਂ ਬੱਕਰੀਆਂ ਵਾ, ਇਹ ਪਲਾਨ ਕਿੱਥੋਂ ਆਇਆ ਤੁਹਾਡੇ ਦਿਮਾਗ 'ਚ ਵੀ ਆਪਾਂ ਬੱਕਰੀ ਪਾਲਕ ਦਾ ਕੰਮ ਕਰਨਾ?
ਉਹ ਯਾਰ ਮੈਂ ਨਾ ਕਿਤਾਬ ਕਤੂਬ ਪੜ੍ਹਦਾ ਸੀ, ਮੈਨੂੰ ਕਿਤਾਬ ਪੜ੍ਹ ਕੇ ਥੋੜਾ ਜਿਹਾ ਉਹਦੇ ਤੋਂ ਗਿਆਨ ਹੋਇਆ ਤੇ ਮੈਂ ਆਖਿਆ ਯਾਰ ਵੀ ਪਾਲ ਕੇ ਵੇਹਨੇ ਕੁਛ।
ਹੂੰ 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 ਹੂੰ
ਚੱਲ ਮੇਰੇ ਘਰ ਦੇ ਵਿਰੋਧ ਕਰਦੇ ਰਹੇ ਕਿਉਂਕਿ ਮੈਂ ਮਤਲਬ ਸਰਦੇ ਵਰ ਦਾ ਪਰਿਵਾਰ ਹੈ, ਮਤਲਬ ਬਾਈ ਤੇਈ ਚੌਵੀ ਕਿੱਲੇ ਪੈਲੀ ਹੈ ਮੇਰੇ ਕੋਲੇ, ਠੀਕ ਆ ਸਾਰਾ।
ਹੂੰ ਹੂੰ ਅਗਲਾ ਕਹਿੰਦਾ ਯਾਰ ਐਡਾ ਤਕੜਾ। ਹੂੰ ਹੂੰ
ਉਹ ਫਿਰ ਵੀ ਤੈਨੂੰ ਬੱਕਰੀਆਂ ਵਾਲਾ ਆਖਿਆ ਕਰਨਗੇ। ਮੈਂ ਆਖਿਆ ਕੋਈ ਆਖੀ ਮੈਨੂੰ ਕੀ ਫਰਕ ਪੈਂਦਾ
ਹੂੰ ਹੂੰ ਔਰ ਕਹਿੰਦੇ ਹੁਣ ਕਹਿੰਦੇ ਆ ਬਈ ਹਾਸੇ ਖੇਡੇ ਚ ਯਾਰ ਮਿੱਤਰ ਕਹਿ ਦਿੰਦੇ ਹੋਣਗੇ।
ਵੀ ਕਹਿੰਦੇ ਹੁਣ ਜਿਵੇਂ ਕੋਈ ਕੱਲ ਬੱਕਰੀਆਂ, ਮੈਂ ਸਾਡਾ ਬੱਚਾ ਕੋਈ ਸਮਾਨ ਲਿਆਇਆ ਸੀ ਤੇ ਉਹ ਆਦਾ ਯਾਰ ਤੁਸੀਂ ਉਹ ਬੱਕਰੀਆਂ ਵਾਲੇ ਆ?
ਹੂੰ ਹੂੰ ਹੂੰ
ਮੈਂ ਕਿਹਾ ਹਾਂ।
ਹੂੰ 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 ਹੂੰ
ਆਦਾ ਯਾਰ ਉਹਦੇ ਪੈਸੇ ਛੱਡ ਗਿਆ ਸੀ ਮੁੰਡਾ ਵੀ ਉਹ ਰਹਿੰਦੇ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੇ ਧਿਆਨ 'ਚ ਹੈ
ਹੂੰ ਠੀਕ ਹੈ। ਇੱਕ ਬਈ ਇਹਨਾਂ ਦਾ ਜਿਹੜਾ ਦੁੱਧ ਆ ਉਹ ਵੀ ਕਹਿੰਦੇ ਗਾਵਾਂ ਤੇ ਮੱਝਾਂ ਨਾਲੋਂ ਮਹਿੰਗਾ ਵਿਕਦਾ ਹਨਾ?
ਵੀ ਦੁੱਧ ਵਿਕਦਾ ਤਾਂ ਹੈ ਪਰ ਅਸੀਂ ਵੇਚਦੇ ਨਹੀਂ, ਅਸੀਂ ਤਾਂ ਬੱਚੇ ਹੀ ਚੰਗਾਉਂਦੇ ਆ, ਬੱਚੇ ਹੀ ਪਾਲਦੇ ਆ।
ਹੂੰ, ਵੇਚਦੇ ਨਹੀਂ। ਅੱਛਾ ਠੀਕ ਹੈ।
ਹਾਂ ਕੋਈ ਕਿਸੇ ਦੇ ਸੈੱਲ ਘਟੇ ਹੋਣ ਆ ਜੇ ਤੇ ਅਸੀਂ ਚੋ ਦਿੰਦੇ ਆ ਬੱਕਰੀ ਵੀ ਲੈ ਜਾ।
ਹੂੰ, ਠੀਕ ਹੈ। ਆ ਜਾਓ ਬਈ ਇੱਧਰ ਵੀ ਆਪਾਂ।
ਅੱਜ ਤਾਈਂ ਅਸੀਂ ਇੱਕ ਰੁਪਈਏ ਦਾ ਦੁੱਧ ਵੀ ਨਹੀਂ ਵੇਚਿਆ, ਇਹ ਗਰੰਟੀ ਵੀ ਕੋਈ ਆ ਗਿਆ ਵੀ ਚੱਲ ਲੈ ਜਾ ਯਾਰ ਤੂੰ ਚੋ ਕੇ
ਹੂੰ, ਠੀਕ ਹੈ। ਹੂੰ ਊਂ ਵੈਸੇ ਬਈ ਪੁਰਾਣੇ ਟਾਈਮਾਂ ਤੇ ਲੋਕੀ ਕਹਿੰਦੇ ਵੀ ਹੁੰਦੇ ਸੀ ਜਿਹਨੇ ਦੁੱਧ ਵੇਚਤਾ ਉਹਨੇ ਪੁੱਤ ਵੇਚਤਾ ਹਨਾ।
ਪੁੱਤ ਵੇਚ। ਹਾਂ ਹਾਂ ਨਹੀਂ ਫਿਰ ਇਹਦੇ ਨਾਲ ਜਦੋਂ ਸਰਦਾ ਸਭ ਕੁਝ, ਫਿਰ ਕੋਈ ਜ਼ਰੂਰਤਮੰਦ ਆਇਆ ਜੇ ਲੈ ਗਿਆ ਤਾਂ।
ਹੂੰ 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 ਇਹ ਵੀ ਇਹ ਵੀ ਹੈਗਾ ਬਾਈ। ਬਾਈ ਹੁਣ ਆਪਾਂ ਬਰੀਡ ਦੀ ਗੱਲ, ਇੱਧਰ ਆ ਜਾਓ ਸ਼ਾਮੇ, ਆਪਾਂ ਬਰੀਡ ਦੀ ਗੱਲ ਕਰਦੇ ਆ। ਆਪਣੇ ਕੋਲੇ ਕਿਹੜੀ ਬਰੀਡ ਆ?
ਬੀਟਲ।
ਬੀਟਲ, ਠੀਕ ਹੈ। ਤੇ ਬਾਈ ਇਹਦੀ ਇੱਧਰ ਛਾਵੇਂ ਆ ਜਾਓ ਪ੍ਰੋਪਰ। ਇਹ ਇਹਦੀ ਬਈ ਫਿਰ ਪਛਾਣ ਕਿਵੇਂ ਆਉਂਦੀ ਹੈ ਵੀ ਇਹ ਬੀਟਲ ਆ?
ਹਾਂ ਆ ਆ ਤੁਹਾਡੇ ਸਾਹਮਣੇ ਖੜਾ ਸਿੰਘ ਜਾਂਦੇ ਨੇ ਇਹਦੇ ਨਾਲ ਦੀ ਹੈ, ਕੰਨ ਹੈ, ਬਾਕੀ ਇਹਦਾ ਹੋਰ ਮਤਲਬ ਇਹਦੇ ਨੱਕ ਦੀ ਆ ਜਿਹੜੀ ਹੱਡੀ ਹੈ ਇਹ ਬਹੁਤ ਪਛਾਣ ਹੁੰਦੀ ਹੈ।
ਹੂੰ, ਠੀਕ ਹੈ ਜੀ। ਹੂੰ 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 ਅੱਛਾ
ਇਹ ਆ ਆ ਵੇਖੋ ਇਹਦੇ ਨੱਕ ਦੀ ਇੱਥੇ ਹੱਡੀ ਹੈ ਨਹੀਂ,
ਠੀਕ ਹੈ। ਅੱਛਾ ਹੂੰ ਠੀਕ ਹੈ।
ਹੈ ਨਹੀਂ ਨਾ ਇੱਥੇ ਬੁੱਲ ਜਮੀ ਮਿਲਦੇ ਆ। ਹੋਰ ਜਿਹੜੀ ਦੂਜੀ ਹੋਊਗੀ ਉਹਦੇ ਇੱਥੇ ਤਾਂ ਗਾਂਹ ਤਾਂ ਹੀ ਹੱਡੀ ਹੁੰਦੀ ਹੈ।
ਹੂੰ ਠੀਕ ਹੈ।
ਸਿੰਗ ਵਿੰਗੇ ਟੇਢੇ ਜੇ ਹੋਰ ਇਹ ਬਹੁਤਿਆਂ ਚ ਇਹ ਇਹ ਮੇਨ ਜੀਆਂ ਨਿਸ਼ਾਨੀਆਂ ਇਹ।
ਹੂੰ ਹੂੰ ਇਹ ਇਹ ਬਈ ਆ ਜਿਵੇਂ ਬੱਚੇ ਖੜੇ ਆ ਬਈ, ਆ ਖੋਲ ਕੇ ਆ ਜਾਓ ਇੱਧਰ ਵੀ।
ਹਾਂ
ਤੇ ਇਹ ਬਈ ਸਾਲ ਚ ਕਿੰਨੇ ਕ ਬੱਚੇ ਦੇ ਦਿੰਦੀ? ਆ ਜਾਓ।
ਇੱਕ ਬੱਕਰੀ ਸਾਲ ਦੇ ਤੁਸੀਂ ਨਾ ਕਈ ਜ਼ਿਆਦਾ ਵੀ ਦੇ ਦਿੰਦੀਆਂ, ਪਰ ਤੁਸੀਂ ਤਿੰਨ ਤਿੰਨ ਐਵਰੇਜ ਆ।
ਹੂੰ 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 ਠੀਕ ਹੈ।
ਚਲੋ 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 ਚਲੋ
ਅੱਛਾ ਅੱਛਾ, ਤਿੰਨ ਬੱਚੇ ਐਵਰੇਜ ਆ। ਲੈ ਵੀ ਬਾਈ ਬਚ ਬਚ ਕੇ ਦੇ ਆ ਜੀ ਮਾੜਾ ਜਿਹਾ।
ਆਰਾਮ ਨਾਲ, ਮਤਲਬ ਬਹੁਤ ਥੱਲੇ ਵਾਲੀ ਐਵਰੇਜ ਤੁਹਾਨੂੰ ਦੱਸੀ ਆ। ਬਾਹਰ ਭੇੜ ਦੋ, ਦਵਾ ਟੱਪ ਕੇ ਬਾਹਰ ਭੇੜ ਦੋ, ਬਾਹਰ ਭੇੜ ਉਸ ਤਰ੍ਹਾਂ ਚਾਰ ਪੰਜ ਤੱਕ ਹੈ।
ਲੈ ਬਾਹਰ।
ਹੂੰ
ਪਰ ਇਹ ਮੈਂ ਤੁਹਾਨੂੰ ਥੱਲੇ ਵਾਲੀ ਐਵਰੇਜ ਦੱਸੀ ਆ ਵੀ ਇੰਨੇ ਤਾਂ ਦੇ ਹੀ ਦੇਣੇ ਆ।
ਬਾਈ ਇਹ ਤਾਂ ਫਿਰ ਤੁਹਾਡਾ ਮੋਹ ਵੀ ਹਨਾ ਬਹੁਤ ਕਰਦੇ ਜਿਵੇਂ ਹਨਾ, ਇਹ ਤਾਂ ਬੱਚਿਆਂ ਵਾਂਗੂ ਹਨਾ।
ਹੂੰ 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 ਇਹਨਾਂ ਨੂੰ ਪਤਾ ਹੁਣ ਇਹਨਾਂ ਦਾ ਦੁੱਧ ਦਾ ਟਾਈਮ ਆ, ਇਹ ਮੈਂ ਕਹਲਾ ਪੈਂਦੇ ਉਸ ਟਾਈਮ ਵੀ ਸਾਨੂੰ ਦੁੱਧ ਪਿਆਓ।
ਹੂੰ, ਅੱਛਾ ਠੀਕ ਹੈ ਬਾਈ। ਅੱਛਾ ਇਹ ਇਹ ਬਾਈ ਬੱਚੇ ਕਿ ਕਿੰਨੇ ਕੁ ਚਿਰ ਦੇ ਜਿਵੇਂ ਆਪਾਂ ਵੇਖੀ ਜਾਂਦੇ ਆ?
ਇਹ ਬਸ ਸਾਰੇ ਫਰਵਰੀ ਦੇ ਮਹੀਨੇ ਦੇ ਆ, ਕੋਈ ਦੋ ਫਰਵਰੀ ਦਾ, ਕੋਈ ਚਾਰ ਫਰਵਰੀ ਦਾ, ਕੋਈ ਅੱਠ ਸੱਤ ਫਰਵਰੀ ਦਾ, ਇਸ ਤਰ੍ਹਾਂ।
ਹੂੰ, ਠੀਕ ਹੈ। ਹੂੰ, ਠੀਕ ਹੈ। ਹੂੰ, ਤੇ ਬਾਈ ਇੱਧਰ ਵੀ ਖੜੇ ਆ ਜਾਂ?
ਇੱਧਰ ਵੀ ਹੈਗੇ ਆ ਇਹ ਜਿਹੜੇ ਇਦੋਂ ਪਹਿਲਾ ਪੋਸਟ ਸੀ।
ਹੂੰ ਹੂੰ, ਠੀਕ ਹੈ। ਹੂੰ, ਆ ਬਈ ਆ ਕੀ ਜੁਗਾੜ ਲਾਇਆ, ਆ ਕੀ ਆ?
ਇਹ ਵਿੱਚ ਇਹਨਾਂ ਨੂੰ ਪਾਉਣੇ ਆ ਦਾਣਾ ਛੋਟੇ ਬੱਚਿਆਂ ਦੇ ਖਾਣ ਵਾਸਤੇ।
ਅੱਛਾ ਠੀਕ ਹੈ। ਅੱਛਾ, ਛੋਟੇ ਬੱਚਿਆਂ ਦੇ ਪਾਉਣ ਵਾਸਤੇ, ਠੀਕ ਹੈ।
ਹਾਂ ਹਾਂ,
ਆ ਕਹਿੰਦੇ ਨੇ ਵੀ ਜੱਟ ਜਗਾੜੀ ਹੁੰਦੇ ਆ ਹਨਾ, ਉਹ ਗੱਲ ਕਿ ਜਿੱਧਰ ਵੇਖੇ।
ਇਹ ਪੈ ਵੜ ਕੇ ਵੀ ਇੱਥੇ ਪਾਤਾ, ਉਹ ਫਿਰ ਬੱਚੇ ਖਾਂਦੇ ਰਹਿੰਦੇ, ਹੋਰ ਕਿਸੇ ਚ ਇਹਨਾਂ ਦਾ ਮੂੰਹ ਨਹੀਂ ਅੱਪੜਦਾ ਇੱਥੇ।
ਹੂੰ ਹੂੰ, ਠੀਕ ਹੈ।
ਫਿਰ ਹੁਣ ਆ ਜਿਹੜੇ ਆ ਇਹਦੇ ਚ ਭਰਤੀ ਹੋ ਜਾਣਗੇ, ਹੁਣ ਮਾੜਾ ਮਾੜਾ ਖਾਣ ਲੱਗ ਪਏ ਆ, ਕਿਉਂ ਪੰਦਰਾਂ ਵੀਹਾਂ ਦਿਨਾਂ ਤੋਂ ਖਾਣ ਲੱਗਦਾ ਇਹ।
ਹੂੰ, ਸਾਰੇ ਜਗਾ। ਹੂੰ ਹੂੰ,
ਤੇ ਹੁਣ ਇਹਦੇ ਚ ਪਾ ਕੇ ਦਾਣਾ ਛੱਡ ਦਿਆ ਕਰਾਂਗੇ, ਆਪੇ ਖਾਂਦੇ ਰਹਿਣਗੇ ਹੌਲੀ।
ਠੀਕ ਹੈ। ਅੱਛਾ ਠੀਕ। ਤੇ ਬਈ ਰਿਸ਼ਤੇ ਰੁਸ਼ਤੇਦਾਰਾਂ ਦਾ ਕਿਵੇਂ ਰਿਸਪੌਂਸ ਆ?
ਰਿਸ਼ਤੇਦਾਰ ਆਪਾਂ ਨੂੰ ਕੀ ਆਦਾ ਯਾਰ, ਰਿਸ਼ਤੇਦਾਰ ਆਪਦੇ ਥਾਂ
ਹੂੰ, ਨਹੀਂ ਰਿਸ਼ਤੇਦਾਰ ਨਹੀਂ ਕਹਿੰਦੇ ਯਾਰ ਵੀ ਐਡਾ ਤਕੜਾ ਬੰਦਾ ਯਾਰ, ਤੈਨੂੰ ਕਿਹੜਾ ਪੈਸੇ ਦੀ ਘਾਟ ਆ, ਤੂੰ ਕੀ ਬੱਕਰੀਆਂ ਰੱਖ ਕੇ ਕਰਦੀਆਂ?
ਉਹ ਤੇ ਕਹੇ ਤੇ ਰਿਸ਼ਤੇਦਾਰ ਨੂੰ ਆਖ ਲਿਆ ਤੂੰ ਮੈਨੂੰ ਦੇ ਦੇ ਲੱਖ ਦੋ ਲੱਖ, ਦੇ ਦਿੰਦਾ ਕੋਈ?
ਅੱਛਾ ਠੀਕ ਹੈ।
ਹੈਂ, ਕੋਈ ਨਹੀਂ ਦਿੰਦਾ।
ਹੂੰ, ਇਹ ਤਾਂ ਇਹ ਤਾਂ ਹੈਗਾ ਬਾਈ।
ਇਹ ਤਾਂ ਤੁਹਾਡੀ ਜੇਬ ਹੈ, ਜੇਬ ਕੰਮ ਕਰਦੀ ਆ, ਸਾਰੇ ਹੀ ਤੁਹਾਡੇ ਰਿਸ਼ਤੇਦਾਰ ਆ, ਸਾਰੇ ਹੀ ਸੱਜਣ ਆ।
ਹੂੰ ਹੂੰ
ਜਦੋਂ ਤੁਹਾਡੀ ਜੇਬ 'ਚ ਕੁਛ ਨਾ, ਨਾ ਕੋਈ ਸੱਜਣਾ ਨਾ ਕੋਈ ਰਿਸ਼ਤੇਦਾਰ ਆ।
ਹੂੰ, ਠੀਕ ਹੈ ਬਾਈ। ਤੇ ਬਾਈ ਇੱਕ ਗੱਲ ਹੋਰ ਦੱਸੋ ਮੈਨੂੰ ਵੀ ਇਹ ਜਿਹੜੀ ਇਹਨਾਂ ਦੀ ਸੇਲ ਆ ਉਹ ਕਿਹੜੇ ਦਿਨਾਂ 'ਚ ਜ਼ਿਆਦਾ ਹੁੰਦੀ ਆ, ਕਿਹੜੇ ਕਿਹੜੇ ਦਿਨ ਜ਼ਿਆਦਾ ਵਿਕਦੇ ਆ?
ਹੂੰ ਜਿਹੜਾ ਤਾਂ ਬੱਕਰਾ ਉਹ ਤਾਂ ਬਕਰੀਦ ਤੇ ਚੰਗਾ ਵਿਕਦਾ ਹੈ, ਤੇ ਜਿਹੜਾ ਦੂਜਾ ਮਾਲ ਆ ਉਹ ਤੁਸੀਂ ਕਿਸੇ ਵੀ ਮੰਡੀ ਤੇ ਮਤਲਬ ਵੇਚ ਸਕਦੇ ਆ, ਵਿਕ ਜਾਂਦਾ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ।
ਹੂੰ, ਠੀਕ ਹੈ ਬਾਈ। ਹੂੰ ਹੂੰ, ਠੀਕ ਹੈ ਬਾਈ।
ਹਟ ਜਾਓ ਯਾਰ।
ਤੇ ਇਹ ਬਾਈ ਜਿਹੜੇ ਬੱਚੇ ਆ, ਜੇ ਬੱਚਿਆਂ ਦੀ ਗੱਲ ਕਰੀਏ, ਇਹ ਬੱਚਿਆਂ ਦੀ ਕੀਮਤ ਕਿੰਨੀ ਕੁ ਹੁੰਦੀ ਆ, ਜਾਂ ਛੇ ਮਹੀਨਿਆਂ ਦਾ ਬੱਚਾ ਜਾਂ ਸਾਲ ਦਾ ਬੱਚਾ?
ਹੂੰ ਪਹਿਲੀ ਗੱਲ ਤਾਂ ਕੁਆਲਿਟੀ ਤੇ ਹੈ, ਪਰ ਨਾਰਮਲ ਆ ਜਿਹੜੇ ਉਹ ਮਤਲਬ ਜਿਵੇਂ ਹੁਣ ਆ ਬੱਚੇ ਆ, ਇਹ ਮਤਲਬ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਆ ਪੰਦਰਾਂ ਵੀਹਾਂ ਦਿਨਾਂ ਦੇ, ਜੇ ਕਿਸੇ ਨੇ ਰੱਖ ਕੋਈ ਪਾਲਣ ਵਾਲਾ ਸ਼ੌਂਕ ਕਰੇ ਤੇ ਛੇਆਂ ਮਹੀਨਿਆਂ ਦੇ ਇਹ ਹੋ ਜਾਣਗੇ ਦਸ ਹਜ਼ਾਰ ਦੇ ਆਸੇ ਪਾਸੇ।
ਹੂੰ ਹੂੰ ਹੂੰ, ਅੱਛਾ। ਹੂੰ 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 ਹੂੰ, ਕਿਉਂਕਿ ਆਏ ਆ ਨਾ ਬਈ ਕੁਛ ਕੁ ਸਰੋਤੇ ਵੇਖ ਵੀ ਰਹੇ ਹੋਣਗੇ ਤੇ ਸੋਚਦੇ ਵੀ, ਕਿਉਂਕਿ ਸੋਹਣੇ ਬਹੁਤ ਲੱਗਦੇ ਆ ਨਿੱਕੇ ਨਿੱਕੇ, ਕਹਿੰਦੇ ਹੋਣਗੇ ਵੀ ਆਪਾਂ ਵੀ ਲੈ ਆਈਏ ਹਨਾ।
ਹਾਂ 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 ਹਾਂ।
ਤੇ ਮੈਂ ਅੰਤ 'ਚ ਇਹ ਕਹੂੰਗਾ ਪਿੰਡ ਜ਼ਰੂਰ ਦੱਸ ਦਿਓ ਜੇ ਤੇ ਨਾਂ ਪਤਾ ਜ਼ਰੂਰ ਦੱਸ ਦਿਓ ਜੇ, ਵੀ ਜਿਹੜੇ ਨੇ ਆਉਣਾ ਵਾ ਸੋਹਣੇ ਸੋਹਣੇ ਮੀਮ ਨੇ ਜਾਂ ਹੋਰ ਕੋਈ ਬੱਕਰੀ ਆ ਉਹ ਵੀ ਲੈ ਕੇ ਜਾ ਸਕਦਾ। ਪਿੰਡ ਦੱਸ ਦਿਓ ਜੀ ਆਪਣਾ ਕਿਹੜਾ।
ਮੇਰਾ ਪਿੰਡ ਰੋੜੀ ਕਪੂਰਾ, ਨੇੜੇ ਜੈਤੋ, ਜ਼ਿਲ੍ਹਾ ਫਰੀਦਕੋਟ।
ਜੀ ਜੀ, ਠੀਕ ਹੈ। ਨੰਬਰ ਬੋਲ ਦਿਓ ਜੀ ਆਪਦਾ ਨਾਲ।
ਅਠਾਨਵੇਂ ਸੱਤ ਬਿਆਸੀ ਚੁਤਾਲੀ ਅੱਠ ਪਝੱਤਰ।
ਹੂੰ ਹੂੰ, ਠੀਕ ਹੈ ਬਾਈ। ਆ ਲਾਸਟ ਤੇ ਮੈਂ ਇਹ ਗੱਲ ਕਰੂੰਗਾ, ਇਹ ਕਿੰਨਾ ਕੁ ਲਾਹੇਵੰਦ ਧੰਦਾ, ਜਿਵੇਂ ਜੇ ਖਾਦ ਦੀ ਗੱਲ ਕਰੀਏ, ਮੈਂ ਆਪਣੇ ਖੇਤਾਂ 'ਚ ਵੇਖਿਆ ਇਹ ਕਹਿੰਦੇ ਰੇ ਸਪਰੇਅ ਵੀ ਕਰਨ ਦੀ ਲੋੜ ਨਹੀਂ, ਇਹਨਾਂ ਦੀਆਂ ਮਿੰਗਾਂ ਨਾਲ ਹੀ ਨਾਲ ਹੀ ਸਰ ਜਾਂਦਾ।
ਮੈਂ ਉਹ ਵੇਖੋ ਇੱਕ ਕਿੱਲਾ ਕਣਕ ਬੀਜੀ ਐਤਕੀ, ਕਿਉਂ ਮੈਨੂੰ ਅਜੇ ਤਿੰਨ ਤਿੰਨ ਕੁ ਸਾਲ ਹੋਇਆ, ਪਹਿਲਾਂ ਥੋੜ੍ਹੇ ਸੀ ਮਾਲ, ਉਹਨੇ ਕੁ ਦੀ ਕੀ ਇੱਧਰ ਉੱਧਰ ਸਿੱਟਤੀ।
ਹੂੰ, ਅੱਛਾ। ਹੂੰ
ਹੁਣ ਮੈਂ ਪਿਛਲੇ ਸਾਲ ਰੇਹ ਰੂ ਪਾ ਕੇ ਮੇਰਾ ਅੰਦਾਜ਼ਾ ਸੀ ਵੀ ਮੈਂ ਇੱਥੇ ਕਣਕ ਬੀਜਣੀ ਆ, ਤੇ ਬਿਨਾਂ ਰੇਹ ਸਪਰੇ ਤੋਂ।
ਹੂੰ।
ਆ ਮੈਂ ਇੱਕ ਕਿੱਲਾ ਬੀਜੀ, ਇਹਦੇ 'ਚ ਕੋਈ ਰੇਹ ਸਪਰੇ ਨਹੀਂ, ਇਹ ਦੂਜੀ ਕਣਕ ਦੇ ਬਰਾਬਰ ਖੜੀ ਆ।
ਅੱਛਾ। ਹੂੰ
ਇਧਰਲੀ ਨੂੰ ਰੇਹ ਸਪਰੇ ਪਾਈ ਹੈ ਤੇ ਉਹਨੂੰ ਕੋਈ ਰੇਹ ਸਪਰੇ ਨਹੀਂ ਪਾਈ।
ਹੂੰ ਹੂੰ। ਤੇ ਬਈ ਲੋਕੀ ਤਾਂ ਕਹਿੰਦੇ ਆ ਵੀ ਰੇਹਾਂ ਸਪਰੇਹਾਂ ਬਿਨਾਂ ਫਸਲਾਂ ਹੁੰਦੀਆਂ ਹੀ ਨਹੀਂ।
ਆਹ ਵੇਖ ਤੇਰੇ ਕੋਲੇ ਹੀ ਖੜਾ।
ਹੂੰ, ਠੀਕ ਹੈ, ਹੁੰਦੀ ਆ, ਕਰਨ ਵਾਲਾ ਚਾਹੀਦਾ ਹਨਾ।
ਇੱਕ ਸਿਰਫ ਇੱਕ ਸਿਰਫ ਕੱਖਾਂ ਵਾਲੀ ਸਪਰੇ ਕੀਤੀ ਇਹਦੇ ਤੇ, ਹੋਰ ਇਹਦੇ ਤੇ ਕੋਈ ਸਪਰੇ ਦੀ ਲੋੜ ਨਹੀਂ।
ਹੂੰ ਹੂੰ ਹੂੰ, ਠੀਕ ਆ, ਵੀ ਕਰਨ ਵਾਲਾ ਚਾਹੀਦਾ, ਹੋਣ ਵਾਲੀ ਕੋਈ ਚੱਕਰ ਨਹੀਂ।
ਮੈਂ ਮਤਲਬ ਹੋਣ ਵਾਲੀ ਤਾਂ ਜਦੋਂ ਹੁਣ ਓਨੀ ਰੇਹ ਹੁੰਦੀ ਨਹੀਂ, ਸਾਰੇ ਵਾਹਣ 'ਚ ਤਾਂ ਪੈ ਨਹੀਂ ਸਕਦੀ।
ਹੂੰ ਹੂੰ,
ਕਿੱਲੇ ਦੋ, ਹੁਣ ਇਹ ਦੋ ਤਿੰਨ ਕਿੱਲਿਆਂ 'ਚ ਪਾਈ ਜਾ ਤਾਂ ਉਹ ਇੱਕ ਫਾਰਮ ਬਣ ਜਾਂਦਾ ਵੀ ਜਿੱਥੇ ਵੀਹ ਵੀਹ ਕੇ ਉੱਗਰਨਾ ਤੇ ਵੀਹ ਵੀਹ ਕੇ ਹੋਣਾ।
ਠੀਕ ਹੈ। ਹੂੰ, ਤੇ ਬਾਈ ਇਹਨਾਂ ਇਹਨਾਂ ਨੂੰ ਖੁਰਾਕ ਕੀ ਕੀ ਪਾਉਣੀ ਪੈਂਦੀ ਆ?
ਖੁਰਾਕ ਜਿਵੇਂ ਆ ਛੋਟੇ ਆ, ਇਹਨਾਂ ਵਾਸਤੇ ਮਤਲਬ ਜਿਵੇਂ ਛੋਲਿਆਂ ਦਾ ਛਿਲਕਾ, ਮੂੰਗੀ ਦਾ ਚੂਰਾ, ਸੋਇਆਬੀਨ ਦਾ ਚੂਰਾ, ਉਹ ਆਵੇ ਕੱਲ ਮੈਂ ਅੰਦਰ ਖੁਰਾਕ ਪਈ ਹੈ, ਤੈਨੂੰ ਵਿਖਾ ਦੇਣਾ, ਲਿਆਇਆ ਇਹਨਾਂ ਵਾਸਤੇ ਬਣਾ ਕੇ ਇੱਕ ਗੱਟਾ, ਉਹ ਇਹ ਖਾਣਗੇ, ਉਦੋਂ ਨੂੰ ਫੇਰ ਇਹਨਾਂ ਨੂੰ ਜੋ ਮਰਜ਼ੀ ਪਾਈ ਜਾਓ ਫਿਰ ਸਭ ਕੁਛ।
ਹੂੰ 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 ਹੂੰ। ਅੱਛਾ, ਠੀਕ ਹੈ। ਹੂੰ ਹੂੰ, ਠੀਕ ਹੈ। ਅੱਛਾ, ਬੱਚਿਆਂ ਵਾਂਗੂ ਰੱਖਣੇ ਪੈਂਦੇ ਆ ਹਨਾ ਫਿਰ ਇਹ ਵੀ।
ਹਾਂ ਹਾਂ ਹਾਂ,
ਹੂੰ। ਤੇ ਬਈ ਜੇ ਬੱਕਰੀਆਂ ਦੀ ਗੱਲ ਕਰੀਏ, ਜਿਵੇਂ ਆਪਣੇ ਪਸ਼ੂ ਆ ਉਹਨਾਂ ਨੂੰ ਤਾਂ ਤੂੜੀ ਹਰਾ ਇਦਾਂ ਦਾ ਕੁਝ ਪਾਉਣਾ ਪੈਂਦਾ, ਇਹਨੇ ਇਹਨਾਂ ਨੂੰ ਕੀ ਪਾਉਣਾ ਪੈਂਦਾ ਫਿਰ?
ਇਹਨਾਂ ਨੂੰ ਤੂੜੀ ਹਰਾ ਵੀ ਖਾਂਦੇ ਆ। ਆਵੇ ਹੁਣ ਹਰਾ ਆਮ ਆ ਸਾਡੇ ਕੋਲ, ਤੂੜੀ ਚ ਰਲਾ ਕੇ ਪਾਉਨੇ ਆ, ਸੁੱਕਾ ਪੱਠਾ ਪਾਉਨੇ ਆ, ਅਚਾਰ ਹੈਗਾ ਮੱਕੀ ਦਾ ਇਧਰਲੇ ਪਾਸੇ ਪਿਆ, ਉਹ ਅਚਾਰ ਪਾਉਣੇ ਆ।
ਹੂੰ, ਅੱਛਾ, ਠੀਕ ਹੈ। ਹੂੰ ਹੂੰ ਹੂੰ, ਠੀਕ ਹੈ, ਵੀ ਜਿਹੜਾ ਕੁਛ ਮਰਜ਼ੀ ਪਾ ਦੋ ਹਨਾ, ਖਾ ਲੈਣੀਆਂ।
ਜੇ ਜੇ ਹੁਣ ਹਰਾ ਆਮ ਆ, ਹੁਣ ਮਤਲਬ ਦੱਸ ਦੇਣਾ ਸੁੱਕਾ ਪੱਠਾ ਰੋਕਤਾ, ਅਚਾਰ ਤੇ ਉਹ ਪਾ ਦਿੰਨੇ ਆ।
ਹੂੰ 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 ਹੂੰ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਕਤ ਕੱਢ ਕੇ ਸਾਡੇ ਕੋਲੇ ਆਏ।
ਠੀਕ ਹੈ ਜੀ। ਜੀ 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 ਜੀ।
ਫੇਰ ਆਉਂਦੇ ਰਹੋ, ਫੇਰ ਮਿਲਦੇ ਰਵਾਂਗੇ।
ਤੇ ਜੀ, ਤੇ ਮੈਂ ਲਾਸਟ ਤੇ ਇਹ ਕਹੂੰਗਾ, ਜਿਵੇਂ ਬਾਈ ਨੇ ਇੱਕ ਸਹਾਇਕ ਧੰਦਾ ਅਪਣਾਇਆ ਫਸਲੀ ਚੱਕਰ ਤੋਂ ਬਾਹਰ ਆ ਕੇ, ਤੁਸੀਂ ਵੀ ਇਹ ਕਰੋ ਜੀ। ਤੇ ਜੇ ਕਿਸੇ ਨੇ ਕੋਈ ਬਾਈ ਹੋਰਾਂ ਨਾਲ ਸੰਪਰਕ ਕਰਨਾ ਤੇ ਬਾਈ ਹੋਰਾਂ ਨਾਲ ਸੰਪਰਕ ਕਰੋ ਜੀ, ਨੰਬਰ ਵੀਡੀਓ ਦੇ ਵਿੱਚ ਚੱਲ ਪਿਆ। ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ।